Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। First of all, thank you for everybody to be here. ਇੱਕ ਬਹੁਤ ਚੰਗਾ ਉਪਰਾਲਾ ਹੈਗਾ ਜਿਹੜਾ ਅੱਜ ਆਫੀਸ਼ੀਅਲੀ ਅਸੀਂ UAE chapter launch ਕਰ ਰਹੇ ਹਾਂ। UAE chapter has been operation, ਇਹ ਪਿਛਲੇ 7-8 ਸਾਲਾਂ ਤੋਂ ਅਸੀਂ ਕੰਮ ਕਰਦੇ ਆ ਰਹੇ ਹਾਂ, ਨਾਲ ਹੱਥ ਜੁੜੇ ਨੇ ਸਭ ਦੇ ਨਾਲ, ਤੇ ਜੋ ਵੀ ਚੀਜ਼ ਕੰਮ ਕਰਦੇ ਆ, ਇਹ ਕਾਮਨ ਏਜੰਡਾਜ਼ ਹੁੰਦੇ ਨੇ। ਇੱਥੇ ਰੀਜਨਲੀ ਜਦੋਂ ਕੋਈ ਵੀ ਚੀਜ਼ ਪ੍ਰੋਬਲਮਸ ਹੁੰਦੀ ਹੈ, ਹਰ ਰੀਜਨ ਦੀ ਡਿਫਰੈਂਟ ਪ੍ਰੋਬਲਮਸ, ਡਿਫਰੈਂਟ ਇਸ਼ੂਜ਼ ਹੁੰਦੇ ਨੇ। UAE ਦਾ ਚੈਪਟਰ ਦੇ ਅੰਦਰ ਅਸੀਂ ਕਾਫੀ ਚੀਜ਼ਾਂ ਜੋ ਅਸੀਂ ਕਰਦੇ ਹਾਂ, that is towards ਕਿ ਕਿਸੇ ਤਰੀਕੇ ਨਾਲ ਅਸੀਂ ਐਜੂਕੇਟ ਕਰੀਏ ਲੋਕਾਂ ਨੂੰ ਇੱਥੇ ਦੇ ਲਾਜ਼ ਬਾਰੇ। ਇੱਥੇ ਦੇ ਲਾਜ਼ ਬਾਰੇ ਜਾਣਨ ਦੇ ਨਾਲ ਤੁਹਾਡਾ ਇੱਕ ਇੰਪਾਵਰਮੈਂਟ ਹੁੰਦਾ ਹੈ, because ਤੁਸੀਂ ਜਦੋਂ ਇੱਥੋਂ ਆਉਂਦੇ ਹੋ, you come from a different mindset. ਉਹਦੇ ਕਰਕੇ ਕਈ ਵਾਰੀ you are not getting the right approach towards ਕਿ ਤੁਸੀਂ ਇੱਥੇ ਕੰਮ ਕੀ ਕਰਨਾ ਹੈ ਤੇ ਤੁਸੀਂ ਕਿਸ ਤਰੀਕੇ ਦੀ ਲੀਗਲੀ ਤੁਸੀਂ you are covered on that. Say we have been working on legal counselling. ਜੋ ਇੱਥੇ ਸਕਿਲਡ ਵਰਕਰਸ ਆਉਂਦੇ ਨੇ, ਜੋ ਸਾਡੀ ਇੱਥੇ ਵਰਕਫੋਰਸ ਆਉਂਦੀ ਹੈ, I can only talk about from Punjab, but then again from everywhere in the world as well. ਜਿਹੜੇ ਸਕਿਲਡ ਫੋਰਸ ਆਉਂਦੀ ਹੈ, ਉਹਨਾਂ ਦੀ ਨੌਲੇਜ ਬਹੁਤ ਘੱਟ ਹੁੰਦੀ ਹੈ। ਉਹਦੇ ਕਰਕੇ ਉਹਨਾਂ ਨੂੰ ਇੱਕ ਤਰੀਕੇ ਨਾਲ ਡਿਊਪ ਕੀਤਾ ਜਾਂਦਾ ਹੈ। ਉਹਨਾਂ ਨੂੰ ਇੱਕ ਤਰੀਕੇ ਨਾਲ ਇੱਕ ਪੁਰਾਣਾ ਇੱਕ ਇਹੋ ਜਿਹਾ ਬਣਿਆ ਹੋਇਆ ਕਿ they are not being given the right approach to it. ਉਹਨਾਂ ਦੇ ਰਾਈਟਸ ਵੀ ਜਿਹੜੇ ਨੇ, ਉਹਨਾਂ ਦੇ ਨਾਲ ਪੂਰੇ ਤਰੀਕੇ ਨਾਲ ਉਹਨਾਂ ਨੂੰ ਨਹੀਂ ਮਿਲਦੇ। ਤੇ ਅਸੀਂ ਲੀਗਲ ਸਪੋਰਟ ਕਰਦੇ ਹਾਂ ਕਿ what are the rights of a labour or employee that comes to this part of the world. ਉਹਦੇ ਕਰਕੇ ਕਾਫੀ ਲੋਕ ਜਿਹੜੇ ਇੱਥੇ ਆਉਂਦੇ ਨੇ ਤੇ ਉਹ ਇਲੀਗਲ ਹੋ ਜਾਂਦੇ ਨੇ। ਉਹਨਾਂ ਦੇ ਨਾਲ ਸਾਡਾ ਇੱਕ ਜੁੜਾਅ ਰਿਹਾ ਪਿਛਲੇ 7-8 ਸਾਲ ਤੋਂ। ਉਹਨਾਂ ਨੂੰ ਲੀਗੈਲਿਟੀ ਦੇਣਾ, ਉਹਨਾਂ ਦੇ ਵੀਜ਼ਾਸ, ਉਹਨਾਂ ਦੇ ਐਂਡ ਆਫ ਸਰਵਿਸ ਬੈਨੀਫਿਟਸ, ਉਹਨਾਂ ਦੀ ਜਿਹੜੀ ਸੈਲਰੀਜ਼ ਹੈ, ਉਹਨਾਂ ਨੂੰ ਪਹੁੰਚਾਉਣਾ, ਤਾਂ ਕਿ ਉਹ ਕਈ ਵਾਰੀ ਇੱਥੇ ਆ ਕੇ ਜੋ ਲੋਕ ਫਸ ਜਾਂਦੇ ਨੇ 10-10 ਸਾਲ ਤੇ ਵਾਪਸ ਨਹੀਂ ਜਾ ਪਾਉਂਦੇ, because ਉਹਨਾਂ ਨੂੰ ਪਤਾ ਨਹੀਂ ਕੀ ਕਰਨਾ। ਤੇ we have been fortunate enough ਕਿ ਕਾਫੀ ਲੋਕਾਂ ਨੂੰ ਅਸੀਂ ਸਿਖਾ ਪਾਏ, ਕਾਫੀ ਲੋਕਾਂ ਨੂੰ ਦੱਸ ਪਾਏ, ਕਾਫੀ ਲੋਕਾਂ ਨਾਲ ਜੁੜਾਅ ਹੋਇਆ ਤੇ ਤਕਰੀਬਨ 175, 200 ਬੰਦਾ ਅਸੀਂ ਵਾਪਸ ਭੇਜਿਆ। ਉਸ ਤੋਂ ਬਾਅਦ ਸਿਰਫ ਵਾਪਸ ਭੇਜਣਾ ਹੀ ਕੰਮ ਨਹੀਂ ਹੈ, ਉਹਨਾਂ ਨੂੰ ਲੀਗਲ ਕਰਾਉਣਾ ਤੇ ਦੁਬਾਰਾ ਵਾਪਸ ਆ ਕੇ ਦੁਬਾਰਾ ਇੱਕ ਜੌਬ ਇਨੀਸ਼ੀਏਟ ਕਰਨਾ ਵੀ ਇੱਕ ਸਾਡਾ ਇੱਕ ਹੈ। ਤੋ ਕਾਫੀ ਇਨੀਸ਼ੀਏਟਿਵਸ ਦੇ ਅੰਦਰ ਜਦੋਂ ਅਸੀਂ ਇਹ ਕੰਮ ਕਰਦੇ ਤੇ ਐਜੂਕੇਸ਼ਨ ਬਹੁਤ ਇੰਪੋਰਟੈਂਟ ਰੱਖਦੀ ਸਾਡੇ ਵਾਸਤੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਲੋਕਾਂ ਨੂੰ ਪਹਿਲੇ ਹੀ ਇੱਕ ਇੰਪਾਵਰਮੈਂਟ ਕਰੀਏ, ਉਹਨਾਂ ਨੂੰ ਐਕਲਮੇਟਾਈਜ਼ ਕਰੀਏ ਕਿ ਇੱਥੇ ਦੇ ਕੀ ਰੂਲਸ ਰੈਗੂਲੇਸ਼ਨਸ ਹੈਗੇ ਨੇ। ਤੋ we have been like going out to different parts of the world, but when it comes down ਕਿ ਉਹਨਾਂ ਨੂੰ ਦੱਸਣਾ ਕਿ ਇੱਥੇ ਜੌਬ ਕਿਸ ਤਰੀਕੇ ਕੀਤੀ ਜਾ ਸਕਦੀ ਹੈ, ਕਿਸ ਤਰੀਕੇ ਨਾਲ ਤੁਸੀਂ ਹੋਰ ਆਪਣੇ ਆਪ ਨੂੰ ਅਪਸਕਿਲ ਕਰ ਸਕਦੇ ਹੋ ਕਿ ਤੁਸੀਂ ਆਓ ਤੇ ਤੁਹਾਨੂੰ ਜੌਬਸ ਦੀ ਰੀਅਲ ਵੈਲਿਊ ਮਿਲੇ। ਫਿਰ ਇੱਕ ਕਾਫੀ ਇੱਥੇ ਮੈਨੇਸ ਹੈਗੀ ਹੈ ਸਾਡੀ ਸੁਸਾਇਟੀ ਦੇ ਅੰਦਰ ਜੋ ਹਿਊਮਨ ਟ੍ਰੈਫਿਕਿੰਗ, ਅਸੀਂ ਉਹਨੂੰ ਕਾਫੀ ਹੱਦ ਤੱਕ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਜੁੜੀਏ। ਲੀਗਲ ਰਾਈਟਸ ਇੱਥੇ ਲੋਕਾਂ ਨੂੰ ਨਾ ਪਤਾ ਹੋਣ ਕਰਕੇ ਲੋਕ, ਏਜੰਟ ਇੱਕ ਬਹੁਤ ਵੱਡਾ ਇੱਕ ਮਾਫੀਆ ਹੈਗਾ, ਜਿਹੜੇ ਏਜੰਟਸ ਵਗੈਰਾ ਲੋਕਾਂ ਨੂੰ ਇੱਕ ਗਲਤ ਤਰੀਕੇ ਨਾਲ ਇੱਥੇ ਗਲਤ ਵੀਜ਼ਾਸ ਦੇ ਉੱਤੇ ਭੇਜ ਦਿੰਦੇ ਨੇ, ਸਪੈਸ਼ਲੀ ਕੁੜੀਆਂ ਨੂੰ, and they have been used. So we try to know that probably if anybody that we come across, trying to get them out of it, ਉਹਨਾਂ ਨੂੰ ਵਾਪਸ ਭੇਜਣਾ, ਉਹਨਾਂ ਨੂੰ ਕਿਸੇ ਤਰੀਕੇ ਨਾਲ ਵਾਪਸ ਉਹਨਾਂ ਦੀ ਜ਼ਿੰਦਗੀ ਵਾਪਸ ਕਰਨਾ। ਇਹ ਚੀਜ਼ ਕਰਦੇ ਹੋਏ ਅਸੀਂ 50 ਦੇ ਕਰੀਬ ਕੁੜੀਆਂ ਨੂੰ ਅਸੀਂ ਵਾਪਸ ਭੇਜ ਚੁੱਕੇ ਹਾਂ ਹਾਲੇ ਤੱਕ।
ਉਸ ਤੋਂ ਇਲਾਵਾ ਜੇ ਤੁਸੀਂ ਇਸ ਚੀਜ਼ ਬਾਰੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤੇ ਨਾਲ ਨਾਲ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਲੋਕਾਂ ਤੱਕ ਇਹ ਮੈਸੇਜ ਪਹੁੰਚੇ ਕਿ ਜਿਹੜੇ ਏਜੰਟਸ ਜੋ ਚੀਜ਼ਾਂ ਠੀਕ ਨਹੀਂ ਕਰ ਰਹੇ ਨੇ, they should be blacklisted. Educate ਕਰਨਾ ਇਸ ਬਾਰੇ, ਕਿਉਂਕਿ ਇੱਕ ਕੋਆਰਡੀਨੇਸ਼ਨ ਹੋਣਾ ਬਹੁਤ ਜ਼ਰੂਰੀ ਹੈ। ਉਹ ਸਾਡੀ ਇੰਡੀਆ ਦੀ ਟੀਮ ਹੈ, ਅਸੀਂ ਗੱਲ ਕਰਦੇ ਰਹੇ ਹਾਂ, ਕਾਫੀ ਲੋਕਾਂ ਦੇ ਨਾਲ ਸਾਡਾ ਜੁੜਾਅ ਵੀ ਰਿਹਾ ਕਿ ਲੋਕਾਂ ਨੂੰ ਦੱਸਣਾ ਕਿ ਇੱਕ ਹੈਲਪਲਾਈਨ ਅਸੀਂ ਕ੍ਰੀਏਟ ਕੀਤੀ ਕਿ ਅਗਰ ਤੁਸੀਂ ਫੇਕ ਵੀਜ਼ਾ ਤੇ ਆਉਂਦੇ ਹੋ ਜਾਂ ਫੇਕ ਜੌਬ ਉੱਤੇ ਆਉਂਦੇ ਹੋ, we have a helpline, ਤੁਸੀਂ ਭੇਜੋ ਤੇ 48 ਆਵਰਸ ਅੰਦਰ ਤੁਹਾਨੂੰ ਅਸੀਂ ਇਹ ਦੱਸ ਸਕਦੇ ਹਾਂ ਕਿ this is the right or the right job or the company exist or not. ਇਹ ਸਾਡੀ ਜਿਹੜੀ ਚੀਜ਼ਾਂ ਨੇ, ਇੱਕ ਤਰੀਕੇ ਨਾਲ ਇੱਕ ਜਿਹੜਾ ਇੱਕ ਸਾਡਾ ਮਾਸ਼ਰਾ ਹੈਗਾ, the people that come over here, they get into a right zone. Otherwise ਤੁਸੀਂ ਅਗਰ ਇੱਥੇ ਦੇਖੋ, ਕੋਈ ਗੱਲ ਨਹੀਂ ਕਰਦਾ, ਲੇਕਿਨ 75% of the workforce, I'm talking about the people who are not very educated, ਇੱਥੇ ਆ ਕੇ ਸਿਰਫ ਆਪਣੇ ਆਪ ਨੂੰ ਇੱਕ ਤਰੀਕੇ ਨਾਲ ਫਸਾ ਲੈਂਦੇ ਨੇ। ਉਸ ਚੀਜ਼ ਬਾਰੇ ਸਾਡਾ ਇੱਕ ਮੁਹਿੰਮ ਹੈਗੀ ਹੈ ਕਿ ਪਹਿਲੇ ਐਜੂਕੇਟ ਕਰੀਏ। Educate, empower and expand. That is a 3E policy that we are looking at as per what UAE chapter will be working on. Plus looking at ਜਿਹੜੇ ਸਾਡੇ ਕਾਮਨ ਏਜੰਡਾਜ਼ ਹੋਣਗੇ, ਭਾਵੇਂ ਐਜੂਕੇਸ਼ਨ ਹੋਏ, ਲੋਕਾਂ ਤੱਕ ਐਜੂਕੇਸ਼ਨ ਪਹੁੰਚਾਉਣੀ, ਲੋਕਾਂ ਨੂੰ EMPLOYMENT ਦੇਣੀ, ਇਹ ਸਾਡਾ ਕੋਆਰਡੀਨੇਸ਼ਨ ਰਹੇਗਾ ਗਲੋਬਲ ਟੀਮ ਦੇ ਨਾਲ ਤੇ UAE chapter ਇਹਦੇ ਅੰਦਰ ਪੂਰਾ ਫੁੱਲੀ ਫਲੇਜਡ ਹੈਲਪ ਤੇ ਸਪੋਰਟ ਕਰੇਗਾ, ਕਿਉਂਕਿ ਇੱਥੇ ਜੋ ਵੀ EMPLOYMENT ਵਾਸਤੇ ਅਸੀਂ ਇੱਕ ਪੋਰਟਲ ਜਦੋਂ ਖੋਲਾਂਗੇ, these are going to be very valid jobs, these are going to be very valid and we going to be responsible for that. ਇੱਕ ਹੈਲਪਲਾਈਨ ਹੋਏਗੀ, ਕੋਈ ਇੱਥੇ ਆ ਕੇ ਅਗਰ ਕੋਈ ਸਾਡੇ ਵੀਰ, ਸਾਡੀ ਭੈਣਾਂ ਇੱਥੇ ਕੋਈ ਫਸ ਜਾਂਦੇ ਨੇ, they will be getting a free stay for 3 to 4 days with food so that we can make sure that they're getting themselves into a part where they can go back home if they're stuck over here. ਕਈ ਲੋਕ ਇੱਥੇ ਆਉਂਦੇ ਨੇ ਤੇ ਮੈਨੂੰ 100% ਇਹ ਲੱਗਦਾ, ਤੁਹਾਨੂੰ ਵੀ ਪਤਾ ਹੋਏਗਾ, ਕਾਫੀ ਲੋਕ ਜਦੋਂ ਇੰਡੀਆ ਤੋਂ ਆਉਂਦੇ ਨੇ ਇੱਥੇ ਤੇ ਕਾਫੀ ਵਾਰੀ ਲੋਕ ਮਿਸਿੰਗ ਹੋ ਜਾਂਦੇ ਨੇ, ਲੋਕਾਂ ਬਾਰੇ ਕੋਈ ਨਹੀਂ ਹੁੰਦੀ ਕਿ ਵੀ ਲਾਈਕ ਕਿੱਥੇ ਗਏ। ਤੇ ਜਿਹੜੇ ਪੁਰਾਣੇ ਉੱਥੇ ਪਿੰਡਾਂ ਤੋਂ ਜਾਂ ਅਨਐਜੂਕੇਟਡ ਜਿਹੜੀ ਫੈਮਲੀਜ਼ ਜਾਂ ਉਹਨਾਂ ਦੇ ਕੋਲ ਇੰਨੇ ਮੀਨਸ ਨਹੀਂ ਹੈਗੇ, ਜਿਨ੍ਹਾਂ ਨੇ ਸਿਰਫ ਆਪਣਾ ਸਭ ਕੁਝ ਵੇਚ ਕੇ ਆਪਣੇ ਬੱਚਿਆਂ ਨੂੰ ਭੇਜਿਆ ਹੁੰਦਾ, they don't know where to go, how to find out. Indian consulate and everybody else, they try their best, but then again ਕਿਧਰੇ ਨਾ ਕਿਧਰੇ ਜਾ ਕੇ ਚੀਜ਼ਾਂ ਜਿਹੜੀ ਮਿਸ ਹੋ ਜਾਂਦੀਆਂ। ਉਸ ਤੋਂ ਬਾਅਦ 4-5 ਸਾਲ, 6 ਸਾਲ ਬਾਅਦ ਜਦ ਪਤਾ ਲੱਗਦਾ ਹੈ ਕਿ ਕੋਈ ਚੀਜ਼ ਅਗਰ ਨਹੀਂ ਹੈ, ਉਹਦੇ ਕਰਕੇ we want to be that kind of a bridge between that. ਅਗਰ ਕੋਈ ਵੀ ਚੀਜ਼, ਅਗਰ ਕੋਈ ਬੱਚਾ ਇੱਥੇ ਆਂਦਾ ਹੈ ਕਿ ਕਿਸੇ ਤਰੀਕੇ ਨਾਲ ਹੋਇਆ, ਸਾਡੀ ਹੈਲਪਲਾਈਨ ਉਹਨੂੰ ਹੈਲਪ ਕਰੇਗੀ। Families can reach out to us as well. All of this would make sure that probably we are creating a sustainable model. ਇੱਥੇ ਅਸੀਂ ਕੰਮ ਕਰਨ ਆਏ ਹਾਂ, ਅਸੀਂ ਇੱਥੇ ਇਲੀਗਲ ਹੋਣ ਨਹੀਂ ਆਏ। ਇੱਕ ਬੱਚਾ ਜਾਂ ਇੱਕ ਵਨ ਪਰਸਨ ਜੋ ਇੱਥੇ ਸਟਕ ਹੋ ਜਾਂਦਾ ਹੈ, ਉਹ ਇਕੱਲਾ ਨਹੀਂ ਹੁੰਦਾ, 10, 15, 20 ਲੋਕ ਉਹਦੇ ਪਰਿਵਾਰ ਦੇ ਪਿੱਛੇ ਉਹਦੇ ਨਾਲ ਇਫੈਕਟ ਹੁੰਦੇ ਨੇ। ਤੇ these are the kind of thing that we are starting on.